ਉਹ ਜਦ ਮਿਲਿਆ ਆਪਣੀ ਵੀ ਕਾਹਦੀ ਜ਼ਿੰਦਗੀ ਹੈ ਯਾਰ, ਸਾਲੀ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਤਾਂ ਰਾਤ ਕਰੀ ਦੀ ਹੈ।
ਹਾਂ। ਕਾਹਤੋਂ? ਹਾਂ।
ਤੇ ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਟਲ ਜਾਂਦਾ।
ਸਹੀ ਗੱਲ ਹੈ ਤਾਇਆ ਤੇਰੀ ਜਮਾਂ। ਹੁਣ ਤਾਇਆ, ਆਪਾਂ ਨਾ ਜ਼ਿੰਦਗੀ ਧੌਣ ਤੋਂ ਫੜ ਕੇ ਆਪੇ ਲੀਰੋ ਲੀਰ ਕੀਤੀ ਹੈ। ਹਾਂ।
ਗੱਲ ਤੇਰੀ ਜਮਾਂ ਸਹੀ ਹੈ, ਸੌ ਆਨੇ ਸੱਚ ਹੈ।
ਉਹਨੇ ਆਪਾਂ ਜਾਗੇ ਨਹੀਂ ਜਿੰਨੇ ਆਪਾਂ ਸੁੱਤੇ ਹੈ।
ਇਹ ਵੀ ਗੱਲ ਜਾਇਜ਼ ਹੈ ਤੇਰੀ।
ਤੇਰਾ ਨਾਂ ਹੀ ਜਾਗਰ ਹੈ, ਕੋਈ ਜਾਗਣ ਜੁਗਣ ਵਾਲੀ ਗੱਲ ਵੀ ਹੈ ਨਹੀਂ ਤਾਇਆ ਤੇਰੇ 'ਚ, ਪਹਿਲਾਂ ਗੁੱਸਾ ਹੀ ਕਰੇ।
ਉਹ ਮੈਨੂੰ ਤਾਂ ਆਪ ਕਈ ਵਾਰੀ ਵਹਿਮ ਪੈ ਜਾਂਦਾ ਵੀ ਮੇਰਾ ਨਾਂ ਜਾਗਰ ਰੱਖਿਆ ਕਿਹਨੇ ਜੀ, ਮੈਂ ਜ਼ਿੰਦਗੀ 'ਚ ਨਹੀਂ ਜਾਗਿਆ ਕਦੇ।
ਉਹੀ ਤਾਂ ਗੱਲ ਹੈ। ਹੋਰ ਯਾਰ ਤਾਇਆ,
ਉਹ ਤੁਹਾਡਾ ਭਲਾ ਹੋ ਜੇ, ਲੱਗ ਗਿਆ ਮੈਂ ਤਾਂ ਡੀਸੀ। ਬਸ ਆ ਨਾਗ ਮੱਥੇ ਲੱਗਣੇ ਬਾਕੀ ਸੀ। ਚੰਗਾ ਲਹੂ ਪੀਤਾ ਯਾਰ ਇਹਨਾਂ ਨੇ ਪੂਰੇ ਪਿੰਡ ਦਾ। ਦੋਨੇ ਨਾ ਮਰਨ ਨਾ ਖੜਾ ਛੁੱਟੇ, ਖੌਰੇ ਕਿਹੋ ਜਿਹਾ ਅੰਮ੍ਰਿਤ ਦਾ ਕਲਸ਼ ਪੀ ਗਿਆ ਇਹ।
ਭਲੇ ਆ ਗਿਆ ਭਾਰਾ ਬੰਦਾ, ਅੱਜ ਫੇਰ ਚੱਲਿਆ ਪੈਸੇ ਡੋਬਣ।
ਤੈਨੂੰ ਆਖਿਆ ਜਦੋਂ ਆਖਿਆ ਨਾ ਡੋਬਿਆ ਕਰ ਪੈਸੇ, ਉਹੀ ਤੁਰ ਪੈਂਦਾ ਇਹ ਵੀ ਦੂਜੇ ਦਿਨੋਂ ਤੀਜੇ ਦਿਨੋਂ, ਹਨਾ ਤਾਇਆ?
ਐਵੇਂ ਪੈਸੇ ਹੀ ਡੋਬੀ ਜਾਂਦਾ।
ਹੋਰ।
ਕੋਈ ਨਹੀਂ ਕੋਈ ਨਹੀਂ, ਡੋਬੂ ਤਾਂ ਤੁਹਾਨੂੰ ਮੈਂ ਜਿੱਦਣ ਹੋ ਗਿਆ ਨਾ ਓਵਰੇਜ, ਦੋਨਾਂ ਨੂੰ ਲਿਜਾ ਕੇ ਡੇਰੇ ਵਾਲੇ ਖੂਹ 'ਚ ਸਿੱਟੂ। ਹਾਏ ਓ ਮੇਰੇ ਰੱਬਾ, ਇੱਕ ਤਾਂ ਅੱਡੇ ਨੂੰ ਰਾਹ ਹੀ ਆ ਜਾਂਦਾ, ਜਿੱਦੇ ਫਾਰਮ ਭਰਨ ਜਾਊਂ ਚਵਲਾਂ ਮਾਰਨੋਂ ਨਹੀਂ ਹਟਦੇ ਦੋਨੇ। ਚੱਲ ਛੱਡ, ਕਿਹੜਾ ਮੱਥਾ ਮਾਰੇ ਇਹਨਾਂ ਨਾਲ।
ਬੱਲੇ ਓਏ ਚਲਾਕ ਹਰਖਿਆ, ਪ੍ਰੋਗਰਾਮ ਸਾਡੇ ਨਾਲ ਤੇ ਪੀਣੀ ਕਿਸੇ ਹੋਰ ਨਾਲ। ਬੱਲੇ ਓਏ ਚਲਾਕ ਹਰਖਿਆ। ਯਾਰ ਹਰਖਾ ਅੱਜ ਆਇਆ ਨਹੀਂ, ਟਾਈਮ ਹੋ ਗਿਆ 7:30 ਦਾ ਤੇ ਆਇਆ ਨਹੀਂ ਅੱਜ ਯਾਰ ਮੇਰਾ ਬਾਈ। ਲੈ ਉਹ ਯਾਦ ਹੀ ਕਰਿਆ ਸੀ, ਉਹ ਆਉਂਦਾ ਮੇਰਾ ਬਾਈ ਓਏ, ਬੜੀ ਲੰਬੀ ਉਮਰ ਹੈ ਤੇਰੀ।
ਕੌਰੇ ਇੱਕ ਹੀ ਪੈਗ ਲਾਇਆ ਸੀਗਾ, ਧਰਮ ਨਾਲ ਤੇਰੇ ਬਿਨਾਂ ਬਾਹਲੀ ਕੌੜੀ ਲੱਗਦੀ ਆ।
ਆਹੋ ਕੌੜੀ ਹੁੰਦੀ ਆ, ਹੋਰ ਐਸ ਪਤਾਸੇ ਪਾਏ ਹੁੰਦੇ ਆ, ਮਾਰੀ ਜਾਂਦਾ ਐਵੇਂ।
ਲੈ ਪਾ ਪੈਗ ਫਿਰ।
ਉਹ ਫੜ ਜਾ ਪਾਉਣੇ ਆ, ਮੈਨੂੰ ਪਾਣੀ ਦੱਸ ਦੇ ਕਿੰਨਾ ਕੁ ਪਾਵਾਂ ਮੈਂ।
ਪਾਣੀ ਹਿਸਾਬ ਦਾ ਹੀ ਪਾਈ, ਉਹਨਾਂ ਨੇ ਬਥੇਰਾ ਪਾਇਆ ਹੁੰਦਾ।
ਉਹ ਤਾਂ ਚਲੋ ਮੰਨਦੇ
ਲੈ ਬਸ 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 ਬਸ
ਆ। ਉਹ ਹੋਰ ਪਾ ਲੈਂਦਾ ਹਰਖਿਆ।
ਬਸ ਬਸ ਬਹੁਤ ਆ।
ਉਹ ਯਾਰ ਕਿਵੇਂ ਲੱਗੀ?
ਨਜ਼ਾਰਾ ਹੀ ਆ ਗਿਆ ਧਰਮ ਨਾਲ।
ਉਹ ਤਾਂ ਆਉਣਾ ਹੀ ਸੀ। ਪੈਗ ਕਿਹਨੇ ਬਣਾਇਆ ਯਾਰ ਹਰਖਿਆ?
ਤਾਈਓ ਤੇਰੇ ਕੋਲ ਆਈ ਤਾਂ ਬੇਲੀਆ।
ਬਾਈ ਯਾਰ ਤੂੰ ਭਾਬੀ ਦੀ ਚੁੰਨੀ ਚੱਕ ਲਿਆਇਆ।
ਉਹ ਚੁੰਨੀ ਕਿੱਡੀ ਵੱਡੀ ਗੱਲ ਆ ਕੌਰਿਆ, ਮੈਂ ਤਾਂ ਸਾਰੀ ਜ਼ਮੀਨ ਚੱਕਦੀ।
ਉਹ ਤਾਂ ਠੀਕ ਆ, ਪਰ ਤੂੰ ਭਾਬੀ ਦੀ ਚੱਕ ਲਿਆਇਆ।
ਉਹ ਮੈਂ ਤਾਂ ਭਾਬੀ ਦੀ ਵੀ ਚੱਕਦੀ ਗਾ।
ਉਹ ਕਿਵੇਂ?
ਉਹ ਮੇਰੇ ਸਾਲਾ ਹੈ ਨਹੀਂ ਸੀ, ਮੈਨੂੰ ਸਹੁਰਿਆਂ ਦੀ ਆਉਂਦੀ ਸੀ 5 ਕਿੱਲੇ, ਮੈਂ ਤਾਂ ਉਹ ਵੀ ਚੱਕਦੀ।
ਉਹ ਜਾ ਓਏ ਹਰਖਿਆ ਯਾਰ, ਹਰਖਿਆ ਮੈਨੂੰ ਚੜ ਗਈ ਕਿ ਮੈਨੂੰ ਲੱਗਦਾ ਵੀ ਤਾਏ ਹੋਰੇ ਸੱਚੀ ਆਈ ਜਾਂਦੇ ਆ।
ਹੁਣ ਲੱਗਦੇ ਤਾਂ ਯਾਰ ਤਾਏ ਹੋ ਰਹੀ ਆ,
ਵੇਖੀ ਮਾੜਾ ਜਿਹਾ। ਹਾਂ ਓਏ,
ਤਾਇਆ ਹੀ ਆ।
ਆਇਆ ਹੀ ਆ।
ਲੈ ਬੱਲੇ ਬਈ, ਮੈਂ ਫਲਾਂ ਲਾ ਰੱਖੀਆਂ।
ਅੱਜ ਸਾਡੇ ਘਰੇ ਕਿਵੇਂ ਐਂਟੀ ਪਾਰਟੀ ਨੇ ਗੇੜਾ ਮਾਰਿਆ ਫਿਰ?
ਅਸੀਂ ਦਾਰੂ ਪਿੱਛੇ ਜ਼ਮੀਰ ਮਾਰ ਦਈਏ, ਗੇੜਾ ਕਿ ਜੀ ਗੱਲ ਹੈ ਯਾਰ।
ਉਹ ਤਾਂ ਸਟਾਰਟ ਹੀ ਖੜਾ ਰਹੇਗਾ ਕਿ ਬੈਠੇਗਾ ਵੀ? ਮਹਿੰਗੇ ਭਾਅ ਦਾ ਤੇਲ 90 ਰੁਪਏ ਲੀਟਰ ਦਾ ਰੱਖਿਆ।
ਉਹ ਪਤਾ ਬੜਾ ਪਾਇਆ, ਮਾਰ ਸਿਰਾ ਪਾਲੇ ਪਾਸੇ ਪਾਸਾ ਲੈ, ਮੈਂ ਵੀ ਬਹਿ।
ਬਹਿ ਜਾ ਬਹਿ ਜਾ, ਆਇਆ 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 ਬਹਿ।
ਬੱਲੇ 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 ਬਈ, ਮੇਲਿਆ ਆਇਆ ਇੱਧਰ।
ਮੈਂ ਕਿੱਥੇ ਬੈਠਾ?
ਆ ਇੱਧਰ ਬਹਿ ਜਾ, ਹੋਰ ਮੈਂ ਤੂੰ ਗੋਡੇ ਬਿਠਾਈ ਲਏਂਗਾ ਤੂੰ। ਉਹ ਬੱਲੇ ਬੱਲੇ, ਉਹ ਬੱਲੇ, ਉਹ ਇੱਧਰ ਆ ਜਾ ਓਏ।
ਮੈਂ ਇੱਧਰ ਹੋ ਜਾ ਤੂੰ।
ਭਲਾ ਵੋਟਾਂ ਕਾਹਦੀਆਂ?
ਵੋਟਾਂ LMA ਦੀਆਂ।
ਤੇ ਐ ਮੇਰੀਆਂ ਵੋਟਾਂ ਤੇ ਤੁਸੀਂ ਇੱਕ ਬੋਤਲ ਰੱਖੀ ਬੈਠੇ ਹੋ। ਇੱਕ ਬੋਤਲ ਤੇ ਅਸੀਂ ਕਦੇ ਮੈਂਬਰ ਨਹੀਂ ਬਣਾਇਆ ਸੀ।
ਸਹੀ ਗੱਲ ਹੈ ਤਾਈ ਜੀ।
ਕੋਈ ਨਹੀਂ, ਹੋਰ ਲਿਆਵਾਂਗੇ,
ਤੁਸੀਂ
ਪਾ
ਕਿੱਡੀ ਗੱਲ ਆ।
ਪਿੰਡ ਨੂੰ ਘਾਟਾ ਪਵਾਈ ਜਾਂਦੇ ਹੋ।
ਕੌਣ ਹੈ?
ਇਹ ਚ ਨਹੀਂ ਬੋਲਾਂਗਾ।
ਲੈ ਕੋਰੇ ਪਾ ਤਾਂ ਇਹਨੂੰ ਪੈਗ ਪਾ ਯਾਰ ਤੂੰ।
ਆ ਨਾ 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 ਪੁੱਤ, ਪੈਗ ਨਾ ਪਾਈ, ਪੈਗ ਨਾ ਪਾਈ ਜਨਾ।
ਹੂੰ,
ਮੈਂ ਜੂਠੇ ਗਲਾਸ ਚ ਪੀਂਦਾ ਨਹੀਂ, ਮੈਂ ਜੇਬ ਚ ਆਪਦਾ ਹੀ ਰੱਖਦਾ।
ਸਹੀ ਗੱਲ ਹੈ।
ਕੱਢ ਮਿਲਿਆ ਆਪਣਾ ਗਲਾਸ।
ਹਾਂ, ਮੈਂ ਵੀ ਰੱਖਦਾ।
ਤੂੰ ਵੀ ਮਿਲ ਲਿਆ।
ਹੂੰ, ਅਸੀਂ ਸਾਰੇ ਪਿੰਡ ਚ ਗੇੜਾ ਦੇ ਨਾਲੇ ਗਲਾਸ ਦੇ।
ਅਸੀਂ ਸਾਰੇ ਪਿੰਡ ਚ ਗੇੜਾ ਦੇਈਦਾ ਗਲਾਸ ਗੀਜੇ ਚ ਪਾ ਕੇ।
ਤੁਹਾਡਾ ਕੰਮ ਵੀ ਠੀਕ ਹੈ ਹਨਾ ਮੈਂ ਤਾਂ।
ਕਈ ਵਾਰੀ ਕੋਈ ਡਰਮ ਕੱਢੀ ਜਾਂਦਾ ਹੁੰਦਾ, ਉਤੋਂ ਵਿੱਚੋਂ ਭਰ ਲਈਦਾ।
ਸਹੀ ਹੈ।
ਹਾਂ, ਸਹੀ ਆ।
ਲੈ ਪਾ ਪੈਗ ਫਿਰ।
ਬੱਲੇ ਨਾ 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 ਨਾ, ਪਤਾ ਕੀ ਕਰਦਾ,
ਕਿਵੇਂ ਤਾਇਆ?
ਪਾਣੀ ਥੋੜੀ ਪਾਈਦਾ ਹੁੰਦਾ ਕਦੇ।
ਚੁੱਕੀ ਪੀਂਦਾ।
ਮੈਂ ਥੁੱਕੀ ਪੀਂਦਾ,
ਸੁੱਕੀ?
ਹੂੰ।
ਮੈਨੂੰ ਪਾਣੀ ਖਰਾਬ ਕਰਦਾ ਅੰਦਰ।
ਉਹ
ਆ ਬਸ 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 ਬਸ। ਆ ਬੜੀ ਕੌੜੀ ਆ ਬਈ, ਕੀ ਗੱਲ ਹੈ? ਮੈਂ ਤੇ ਨਿੰਮ ਪਾਇਆ ਸੀ।
ਨਹੀਂ ਤਾਇਆ, ਪਹਿਲੇ ਤੋੜ ਦੀ ਕੱਢੀ ਆ ਤੈਨੂੰ ਕੋਤੇ ਵਰਗੀ।
ਹਾਂ ਬੱਲੇ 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 ਬਈ, ਹਰ ਖਿਆ ਗੱਲ ਸੁਣ ਲਾ
ਹਾਂਜੀ।
ਹਾਂ ਤਾਇਆ,
ਬਈ, ਪਿੰਡ ਚ ਤਾਂ ਆਪਾਂ ਹੈਗੇ ਆਂ ਦੋਨੇ ਵਿਰੋਧੀ ਤੇ ਘਰੇ ਆਪਾਂ ਤਾਇਆ ਭਤੀਜਾ ਹੀ ਆਂ।
ਹਾਂ ਤਾਇਆ, ਹਾਂ ਉਹ ਤਾਂ ਗੱਲ ਹੈ ਤੇਰੀ।
ਬਸ ਤੇਰੇ ਵਾਲੇ ਪਾਸਿਓਂ ਦੋ ਬੋਤਲਾਂ ਤੂੰ ਲਿਆਇਆ ਕਰ ਰੋਜ਼ ਤੇ ਮੇਰੇ ਵਾਲੇ ਪਾਸਿਓਂ ਮੈਂ ਤਾਂ ਲਿਆਇਆ ਕਰੂੰ।
ਹੂੰ ਠੀਕ ਆ, ਵੀ ਗੱਲ ਤੇਰੀ ਠੀਕ ਆ।
ਹਾਂ
ਆਪਾਂ ਤਾਂ ਹਾਈ ਬਚਣੀ ਆ ਲੈ ਦੇ ਕੇ।
ਬਸ 4 ਦਿਨ ਦੀ ਜ਼ਿੰਦਗੀ ਆ, ਫਿਰ ਅੰਧੇਰੀ ਰਾਤ ਹੈ।
ਹੂੰ, ਸਹੀ ਗੱਲ ਹੈ।
ਹਾਂ ਸਹੀ ਗੱਲ ਹੈ ਵੀ ਤਾਂ।
ਉਹ ਤਾਇਆ ਭਲਾਂ ਦੀ ਐਤਕੀ ਕਿਹੜਾ ਜਿੱਤੂਗਾ ਫਿਰ?
ਆ ਦੇਖਿਆ ਗੱਲ ਆਏ ਆ, ਜਿੱਤਣ ਦਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਵੀ ਐਮਐਲਏ ਖੜਾ ਕਿਹੜਾ ਹੋਇਆ। ਜਿੱਤ ਹਾਰ ਇੱਕ ਪਾਸੇ ਆ, ਮੈਂ ਤਾਂ ਉਹਨੂੰ ਆਖਤਾ ਵੀ ਆਪਣੇ ਘਰੇ ਬੋਤਲ ਨਹੀਂ ਮੁੱਕਣੀ ਚਾਹੀਦੀ, ਤੇ ਵੋਟਾਂ ਵਾਲੇ ਦਿਨ ਭਾਵੇਂ ਮੇਰਾ ਅੰਗੂਠਾ ਵੱਢ ਕੇ ਲੈ ਜੀ,
ਕੀ ਕਹਤਾ?
ਇੱਕ ਤਾਂ
ਅੱਛਾ,
ਤਾਇਆ ਭਾਵੇਂ ਮੰਜੇ ਤੇ ਹੀ ਪਿਆ ਰਵੇ।
ਨਾ ਜਦੋਂ ਪੈਗ ਲੱਗ ਜਾਂਦਾ, ਯਾਦ ਪਤਾ ਨਹੀਂ ਕਿਉਂ ਕਰਦਾ, ਮੇਰੀ ਭੂਆ ਯਾਦ ਕਰਦੀ ਆ।
ਉਹ ਬਸ ਯਾਰ। ਉਹ ਤਾਇਆ, ਅੱਜ ਉਹ ਹਰਮਨ ਮਿਲਿਆ ਸੀ ਯਾਰ ਆਪਾਂ ਨੂੰ, ਉਹ ਸਕੂਲ ਵਾਲਾ ਨਵਾਂ ਆਇਆ, ਕੀ ਜੱਬ ਖੜਾ ਕਰ ਗਿਆ ਯਾਰ, ਕਿ ਜਾਣ ਵਾਲਾ।
ਉਹ
ਹਾਂ, ਮਿਲ ਤੂੰ ਬੋਲ।
ਮੇਰਾ ਦਿਲ ਕਰਦਾ ਤਾਇਆ ਦੱਸੂਗਾ।
ਹਾਂਜੀ,
ਦੱਸ ਤਾਇਆ ਫਿਰ।
ਦੱਸ ਤਾਇਆ ਫਿਰ ਦੱਸ।
ਓਏ ਕੋਈ ਗੱਲ ਨਹੀਂ, ਸਕੂਲ ਹੀ ਜਾਣਾ, ਜਾ ਵਜਾਂਗੇ, ਨਾਲੇ ਉੱਥੇ ਕੋਈ ਮਾਰ ਹੋਣਗੀਆਂ ਭੋਰਾ।
ਤਾਇਆ ਤੂੰ
ਤਾਇਆ ਛੱਡੀਆਂ ਨਹੀਂ ਪੁਰਾਣੀਆਂ ਵਹਿਬਤਾਂ ਹਜੇ ਹੈਂ।
ਤਾਇਆ ਸਿਰਾ
ਅੱਛੋ ਵੀ ਮੱਚ ਜਾਂਦੀ ਆ, ਬਾਲਕਾਂ ਨੂੰ ਜਾਂਦੇ ਆ ਪੁੱਤ।
ਸਹੀ ਗੱਲ ਹੈ ਤਾਇਆ ਤੇਰੀ।
ਸਿਰਾ ਹਰਖੇ ਭਾਈ, ਤੂੰ ਨਾ ਤੜਕੇ ਐਂ ਕਰੀਂ, ਡੱਬ ਤੇ ਨਾ ਇੱਕ ਬੋਤਲ ਪਾ ਲਈ ਬਸ ਸਕੂਲ ਜਾਣ ਲੱਗਿਆ, ਚੰਗਾ?
ਹਾਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੋਤਲਾਂ ਦੋ ਲੈ ਜਾਂਗੇ।
ਮੈਂ ਤਾਂ ਜਰਾ ਪੜ੍ਹਨ ਵੇਲੇ ਨਹੀਂ ਪੜ੍ਹਿਆ, ਹੁਣ ਕੀ ਪੜ੍ਹ ਜੂਗਾ ਹੈਂ?
ਤੇ ਮੈਂ ਕਿਹੜਾ ਕਲੈਕਟਰ ਭਰਤੀ ਹੋ ਗਿਆ ਭਲਾਂ ਦੀ।
ਆਹ ਤਾਂ ਗੱਲ ਸਹੀ ਹੈ ਨਾ, ਆਪਾਂ ਜਾਵਾਂਗੇ ਜ਼ਰੂਰ।
ਤੁਸੀਂ ਛੇ ਅਨਪੜ੍ਹ ਹੋ।
ਹੈਂ ਸੀ ਹਾਂ ਤਾਇਆ, ਸੀ ਅਨਪੜ੍ਹ ਹੈ।
ਆ ਬਾਬਾ, ਤੈਨੂੰ ਚੜ ਗਈ ਲੱਗਦਾ, ਇਹਨੂੰ ਤਿੰਨ ਦੋ ਛੇ ਦਿੰਦੇ ਆ।
ਤੇ ਬਈ ਦਾਰੂਆਂ ਪੀਣੀਆਂ ਤੁਸੀਂ ਫਰੀ ਦੀਆਂ, ਤੇ ਮੁਰਗਾ ਤੁਸੀਂ 2 ਕਿਲੋ ਦਾ ਧਰੀ ਬੈਠੇ ਹੋ।
ਉਹ ਤਾਇਆ, ਉਹ ਜਿਹੜੇ ਵੋਟਾਂ ਮੰਗਣ ਗਏ ਸੀ ਪਰਲੇ ਮੁਹੱਲੇ 'ਚ ਤੇ ਹਾਂ ਪਾਲੇ 'ਚ, ਉੱਥੇ ਬਾਬਾ ਨਰਵਾ ਜਿਹਾ ਲੱਗਿਆ, ਮੈਂ ਚੱਕ ਕੇ ਗੀਜੇ 'ਚ ਪਾ ਲਿਆ ਆ।
ਆਓ ਪਾਲੇ ਬੱਲੇ ਬੱਲੇ ਬੱਲੇ, ਬਈ ਕਿੰਨਾ ਦਾ ਇਹ
ਇਹਦਾ ਤਾਂ ਤੜਕੇ ਨਾ ਪੰਚਾਇਤ ਹੋਈ ਤੇ ਪਤਾ ਲੱਗੂ ਵੀ ਕਿਹਦਾ ਸੀਗਾ ਇਹ।
ਸਹੀ ਗੱਲ ਹੈ।
ਬਣਿਆ? ਤਾਂ ਮੈਨੂੰ ਲੱਗਦਾ ਸਵਾਦ ਬਹੁਤ ਹੈ, ਤੜਕੇ ਬੋਲਦਾ ਤਾਂ ਨਹੀਂ ਪੰਚਾਇਤ ਇਹ।
ਦੇਖੀ ਜਾਵੇ ਤਾਂ।
ਨਹੀਂ ਬੋਲਦਾ।
ਫਿਰ ਤਾਂ ਮੈਨੂੰ ਵੀ ਪਾ ਦਿਓ ਬਾਟੀ ਚ। ਬੱਲੇ ਲੈ ਵੀ ਮਿਲਿਆ, ਆਪਾਂ ਚੱਲੀਏ ਘਰੇ, ਇਹਨਾਂ ਚਾਰਾਂ ਨੂੰ ਸੌਂ ਜਾਣ ਦੇ।
ਹਾਂ ਸਹੀ ਗੱਲ ਹੈ ਤਾਇਆ।
ਆ ਬੱਲੇ ਬੱਲੇ,
ਤਾਇਆ ਲੈ ਗਿਆ ਗਲਾਸ ਆਪਣਾ।
ਬਸ ਆਪਣਾ ਮੋਹ ਪਿਆਰ ਐਂ ਬਣਿਆ ਰਹੂਗਾ।
ਉਹ ਕੋਈ ਨੀ ਚਾਹ, ਕੋਈ ਨੀ।
ਹਾਂ
ਬਸ ਜਿੱਤੂ ਸਾਡੇ ਵਾਲੇ।
ਹਾਂ, ਯਾਦ ਰੱਖਿਓ।
Love you too.
ਚੱਲ ਤਾਇਆ ਚੱਲ। ਆਈ ਹਾਏ ਆਹ ਤਾਇਆ, ਲੈ ਕੇ ਜਾਣਾ ਤੂੰ, ਮੈਂ ਤੈਨੂੰ ਨਹੀਂ ਲੈ ਕੇ ਜਾਣਾ।
ਲੈ ਬਈ ਹਰਖਿਆ, ਆਪਾਂ ਸਰਕਾਰ ਪਲਟ ਦਿਆਂਗੇ।
ਉਹ ਸਰਕਾਰ ਦੇ ਆ ਪਲਟ ਦਿਆ, ਕਿਤੇ ਤੂੰ ਆਪ ਨਾ ਪਲਟ ਜੀ।
ਲੈ ਬਾਈ, ਤੈਨੂੰ ਲੱਗਦਾ ਮੈਂ ਸ਼ਰਾਬੀ ਹੋ ਗਿਆ?
ਨਾ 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 ਨਾ।
ਉਹ ਵੇਖ ਮਾਘੀ ਵਾਲਾ ਮੇਲਾ। ਬਾਈ ਬਾਈ, ਉਹ ਚੰਡੇਲ ਤੇ ਨਾ ਚੜਾਈ ਮੈਨੂੰ, ਮੈਨੂੰ ਬੜਾ ਡਰ ਲੱਗਦਾ ਯਾਰ, ਉਹ ਚੜੇਲ ਤੇ ਨਾ ਚੜਾਈ।
ਲੈ ਸੌਰੀ ਦਿਆਂ ਤਾਂ ਮਾੜੀ ਨਹੀਂ ਚੱਲੀ ਦੀ।